ਉਹ ਮਿੰਦੇ,
ਹਾਂ ਬਾਪੂ।
ਉਹ ਜਾ ਯਾਰ ਖੇਤ ਗੇੜਾ ਮਾਰ ਕੇ ਆ, ਕਣਕ ਦੇਖ ਕੇ ਆ ਕਿੰਨੇ ਕੁ ਦਿਨ ਲਊਗੀ।
ਚੰਗਾ ਬਾਪੂ, ਜਾਨਾ ਖੇਤ। ਉਹ ਬੁੜਾ ਯਾਰ ਟਿਕਣ ਨਹੀਂ ਦਿੰਦਾ, ਕਿਤੇ ਕਿਤੇ ਭੇਜ ਦਿੰਦਾ, ਕਿਤੇ ਕਿਤੇ ਭੇਜ ਦਿੰਦਾ। ਕਿਵੇਂ ਆ ਜੁਗਨੀ?
ਵਧੀਆ ਬਈ, ਤੂੰ ਦੱਸ।
ਬਸ।
ਹੋਰ ਠੀਕ ਹੈ?
ਵਧੀਆ।
ਇੱਧਰ ਆਣਾ ਫਿਰ। ਹੋਰ।
ਉਹ ਯਾਰ ਬਾਪੂ ਨੇ ਭੇਜਿਆ ਹੀ, ਖੇਤ ਚੱਲਾਂ ਵਾ।
ਅੱਛਾ, ਹੋਰ ਫਿਰ ਤੇਰੇ ਵਾਲੀ ਕਿਵੇਂ ਆ?
ਹਾਂ, ਵਧੀਆ।
ਚੱਲੀ ਜਾਂਦਾ ਕੰਮ?
ਚੱਲੀ ਜਾਂਦਾ।
ਹੋਰ ਤੂੰ ਆਇਆ ਫਿਰ, ਸੁਣਾ ਫਿਰ ਕੋਈ ਨਵੀਂ ਤਾਜੀ।
ਉਹ ਸੈੱਟ। ਵਧੀਆ ਬਸ।
ਆ ਨੀਚੇ ਆਇਆ, ਬੈਠਨੇ ਆਪਾਂ।
ਚੱਲ ਇੰਨੇ
ਆਇਆ ਮੈਂ ਇਹਨੂੰ ਖੜਾ ਕੇ ਆਵਾਂ। ਆਇਆ ਫਿਰ। ਹਾਂ ਹਾਂ।
ਬੈਨੇ ਆ, ਇੱਥੇ ਆਇਆ ਇੱਥੇ।
ਹੂੰ। ਹੋਰ ਫਿਰ ਸੁਣਾ।
ਹੋਰ ਵਧੀਆ। ਇਹ ਫੋਨ ਨਵਾਂ ਲਿਆਂਦਾ ਯਾਰ?
ਉਹ ਹਾਂ ਯਾਰ, ਪੁਰਾਣਾ ਹੀ ਆ, ਨਵਾਂ ਤਾਂ ਕਾਹਨੂੰ ਆ। ਹੂੰ।
ਓਏ ਉਹ ਦੇਖ ਓਏ, ਕਿੱਡਾ ਸਿਰਾ ਪਟੋਲਾ ਆਉਂਦਾ ਪਿਆ ਏ।
ਕਿਹੜਾ ਉਹ ਬਾਬੇ?
ਹੂੰ।
ਹਾਂ, ਉਹ ਤਾਂ ਸਰਾ ਬਾਬੇ ਜਮਾਂ।
ਛੇੜੀਏ?
ਨਾ ਬਈ, ਮੈਂ ਨਹੀਂ ਛੇੜਦਾ, ਮੈਨੂੰ ਤਾਂ ਡਰ ਲੱਗਦਾ।
ਆਇਆ ਫਿਰ, ਮੈਂ ਛੇੜ ਕੇ ਦਿਖਾਊਂਗਾ ਤੈਨੂੰ।
ਤੂੰ ਛੇੜ।
ਹਾਂਜੀ, ਕਿੱਥੇ ਚੱਲੇ ਕੱਲੇ ਕੱਲੇ?
ਕਿਉਂ? ਪਰੇ ਕਰ। ਤੈਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਦੀਆਂ ਕੁੜੀਆਂ ਬੁੜੀਆਂ ਨੂੰ ਛੇੜਦੇ ਨੂੰ?
ਇੰਨਾ ਗੁੱਸਾ ਕਿਉਂ ਕਰਦੇ ਹੋ? ਗੁੱਸਾ ਤੁਹਾਡੀ ਸਿਹਤ ਲਈ ਠੀਕ ਨਹੀਂ।
ਮਾੜੀ ਮੋਟੀ ਸ਼ਰਮ ਮੰਨ। ਕੋਈ ਨਹੀਂ, ਤੈਨੂੰ ਮੈਂ ਦੱਸਦੀ ਆ ਪਤਾ, ਘਰੇ ਦੱਸੂ ਮੈਂ ਜਾ ਕੇ।
ਓਏ ਆ ਕੀ ਪੰਗਾ ਖੜਾ ਕਰਤਾ!
ਹੋਰ ਯਾਰ, ਹੋ ਤਾਂ ਪੰਗਾ ਹੀ ਖੜਾ ਗਿਆ, ਹੁਣ ਘਰੇ ਨਾ ਦੱਸ ਦੇ।
ਬਈ ਮੈਂ ਤਾਂ ਜਾਣਾਗਾ, ਆਪਦਾ ਆਪ ਨਿਬੜ ਤੂੰ, ਮੈਂ ਤਾਂ ਚੱਲਿਆ।
ਯਾਰ ਜੁਗਨੀ ਵੀ ਲੰਡੂ ਨਿਕਲਿਆ, ਸਾਥ ਛੱਡ ਗਿਆ। ਹੁਣ ਉਹ ਘਰੇ ਵੀ ਦੱਸੂ, ਬਾਪੂ ਵੀ ਕੁੱਟੂਗਾ। ਚੱਲ ਕੋਈ ਨਹੀਂ, ਦੇਖੀ ਜਾਊ। ਪੰਗਾ ਤਾਂ ਪੁੱਠਾ ਹੀ ਪੈ ਗਿਆ। ਹੁਣ ਬਾਪੂ ਵੀ ਕੁੱਟੂਗਾ, ਭੈਣ ਚੋਦੀ ਘਰੇ ਨਾ ਦੱਸ ਦੇ, ਘਰੋਂ ਵੀ ਕੱਢੂਗੇ।
ਉਹ ਕਿਵੇਂ Vannj ਗਿਆ, ਬੈਠਾ ਅੱਜ ਵੀ ਕਰੀ ਜਾਂਦਾ?
ਉਹ ਨਹੀਂ ਨਹੀਂ ਤਾਇਆ, ਠੀਕ ਆ।
ਹੋਰ ਖੈਰ ਹੈ?
ਹਾਂ ਹਾਂ ਠੀਕ ਆ।
ਕਿਉਂ ਚੱਲੀਏ ਫਿਰ ਘਰੇ ਆ ਜਾ।
ਉਹ ਨਹੀਂ ਨਹੀਂ ਤਾਇਆ, ਤੂੰ ਚੱਲ, ਮੈਂ ਆਉਣਾ।
ਜਿਹੜੇ ਹਿਸਾਬ ਨਾਲ ਬੈਠਾ ਜਵਾਕ ਜਾ, ਦਾਲ ਚ ਕਾਲਾ ਲੱਗਦਾ ਹੈ। ਖੈਰ ਨਹੀਂ।
ਯਾਰ ਉਹੀ ਘਰੇ ਦੱਸ ਕੇ ਮਰਵਾਣਾ ਦਾ। ਚੱਲ ਯਾਰ ਘਰੇ ਚੱਲਦੇ, ਦੇਖੀ ਜਾਊ ਕੀ ਹੋਊਗਾ।
ਕਿਵੇਂ ਮਿੰਦੇ, ਜਾਇਆ ਖੇਤ? ਨਹੀਂ ਯਾਰ, ਬੋਲਦਾ ਵੱਲ ਨਹੀਂ ਯਾਰ, ਇਹਨੂੰ ਕੀ ਹੋ ਗਿਆ?
ਆ ਕੀ ਹੋ ਗਿਆ ਆਪਣੀ ਮਿੰਦੇ ਨੂੰ? ਚੁੱਪ ਜੇ ਕਰਕੇ ਕਾਹਤੋਂ ਵਗ ਗਿਆ? ਮਿੰਦੇ ਪੁੱਤ, ਆ ਨਾਲ ਤਾਂ ਰੋਟੀ ਖਾ ਲਾ, ਨਾਲੇ ਚਾਹ ਪੀ ਲਾ, ਤੜਕੇ ਦਾ ਕੁਛ ਨਹੀਂ ਖਾਦਾ ਪੀਤਾ।
ਮੰਮੀ, ਮੇਰਾ ਤਾਂ ਜੀ ਨਹੀਂ ਕਰਦਾ, ਮੈਨੂੰ ਤਾਂ ਭੁੱਖ ਨਹੀਂ।
ਮੇਰੀ ਗੱਲ ਸੁਣਿਓ।
ਹਾਂ ਦੱਸ।
ਤੂੰ ਆਪਣੇ ਜਵਾਕ ਜੇ ਨੂੰ ਦੇਖ ਲੈਣਾ ਸੀ, ਉਹ ਕਿਵੇਂ ਆ, ਚੁੱਪ ਚੁੱਪ ਜੇ ਕਾਹਤੋਂ ਰਹਿੰਦਾ, ਨਾ ਕੁਛ ਖਾਂਦਾ ਨਾ ਪੀਂਦਾ ਗਾ।
ਹਾਂ ਯਾਰ, ਉਹਨੂੰ ਸੱਤ ਅੱਠ ਦਿਨ ਹੋ ਗਏ, ਉਦਾਸ ਜਿਹਾ ਰਹਿੰਦਾ ਗਾ।
ਹਮ।
ਪਤਾ ਨਹੀਂ ਕੀ ਚੱਕਰ ਆ, ਕੀ ਹੋਇਆ ਉਹਨੂੰ।
ਤੁਸੀਂ ਤਾਂ ਨਹੀਂ ਕੁਛ ਕਿਹਾ ਕਿਹਾ?
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ ਮੈਂ ਤੈਨੂੰ।
ਹਾਂ।
ਪਤਾ ਨਹੀਂ ਕੀ ਚੱਕਰ ਆ, ਕਈ ਦਿਨ ਹੋ ਗਏ ਉਦਾਸ ਜਿਹਾ ਰਹਿੰਦਾ ਗਾ।
ਚਲੋ ਫਿਰ ਤੁਸੀਂ ਡਾਕਟਰ ਡਾਕਟਰ ਨੂੰ ਦਿਖਾਇਆ ਆਓ ਕਿਸੇ ਨੂੰ।
ਚਲ ਮੈਂ ਡਾਕਟਰ ਦੇ ਲੈ ਜਾਣਾ, ਤੂੰ ਚਾਹ ਧਰ ਤੇ ਮੈਂ ਉਦੋਂ ਬਾਅਦ ਉਹਨੂੰ ਡਾਕਟਰ ਦੇ ਲੈ ਕੇ ਜਾਨਾ ਗਾ।
ਠੀਕ ਹੈ, ਚਲ ਮੈਂ ਚਾਹ ਬਣਾ ਕੇ ਲਿਆਉਣੀ। ਚੰਗਾ।
ਹਾਂ ਹਾਂ, ਚਾਹ ਤੂੰ ਬਣਾ ਤੂੰ।
ਨਾ ਮਰ, ਨਾ ਮਰ, ਨਾ ਮਰ, ਨਾ ਨਾ ਮਰ।
ਕੀ ਹੋ ਗਿਆ ਮਿੰਦੇ?
ਕੁਛ ਨਹੀਂ ਆਇਆ, ਤੂੰ ਕਹਿ ਕੁਛ ਨਹੀਂ,
ਮੈਂ ਇਹ ਗੁੜ ਕੇ ਉੱਠੀ ਜਾਣਾ।
ਕੁਛ ਨਹੀਂ ਆਇਆ, ਕੁਛ ਨਹੀਂ।
ਚੋਤੇ ਯਾਰ, ਨੀਂਦ ਵੀ ਨਹੀਂ ਆਉਂਦੀ। ਪਤਾ ਨਹੀਂ ਯਾਰ ਆਪਣੇ ਦਾ ਮਿੰਦੇ ਨੂੰ ਕੀ ਹੋ ਗਿਆ ਯਾਰ, ਆਪਣੇ ਵਾਲੇ ਨੂੰ, ਜਵਾਕ ਜੀ ਨੂੰ, ਕੰਜੇ ਦੇ ਨੂੰ। ਕਿਤੇ ਯਾਰ ਕੋਈ ਕਾਸਰ ਮਾਸਰ ਦਾ ਚੱਕਰ ਨਾ ਹੋਵੇ। ਐ ਨਹੀਂ ਪਤਾ ਕਿਸੇ ਨੇ ਯਾਰ ਕੁਛ ਖਵਾ ਹੀ ਨਾ ਦਿੱਤਾ ਹੋਵੇ ਜਵਾਕ ਨੂੰ। ਕਿਸੇ ਸਿਆਣੇ ਕੋਲੇ ਵੀ ਨਾ ਜਾਣਾ ਪੈ ਜੇ ਯਾਰ। ਚੱਲ ਦੇਖਦੇ ਆਂ, ਤੜਕੇ ਦਿਨ ਚੜ੍ਹਨ ਦੇ, ਫਿਰ ਦੇਖਦੇ ਆਂ ਕੀ ਹੁੰਦਾਗਾ। ਚੱਲ ਕਿਰਾਂ ਸੌਂ ਜਾ, ਦੇਖਦੇ ਆਂ ਫਿਰ ਤੜਕੇ।
ਨਾਲ ਚਾਹ।
ਕਿਵੇਂ ਆ ਮਿੰਦਾ ਹੁਣ?
ਮੈਨੂੰ ਤਾਂ ਵੀਹ ਪੱਚੀ ਦਿਨ ਹੋ ਗਏ ਜਮਾਨਾ ਬਸ, ਸਾਰੇ ਬਿਨੇ ਬਿਠਾ ਗਏ, ਸਿਆਣਿਆਂ ਵਾਲੇ ਵੀ, ਡਾਕਟਰਾਂ ਵਾਲੇ ਵੀ, ਕੋਈ ਗੱਲ ਰਾਹ ਨਹੀਂ ਪੈ ਰਹੀ।
ਪਤਾ ਨਹੀਂ ਕੀ ਚੱਕਰ ਹੋਇਆ ਮਿੰਦੇ ਨੂੰ, ਪਤਾ ਨਹੀਂ ਐ ਕਿਉਂ ਹੋ ਗਿਆ ਜਵਾਕ। ਮੈਨੂੰ ਤਾਂ ਆਪ ਸੰਸਾ ਵੜ ਵੜ ਖਾਈ ਜਾਂਦਾ।
ਤੇ ਹੋਰ ਹੁਣ ਹੁਣ ਕੀ ਕਰੀਏ, ਕਿੱਧਰ ਜਾਈਏ?
ਚੱਲ ਕੋਈ ਦੇਖਦੇ ਆ, ਕਰਦੇ ਆ ਹੱਲ।
ਹੁਣ ਕਰਨਾ ਤਾਂ ਪਊਗਾ।
ਹੂੰ।
ਬਾਪੂ, ਮੈਂ ਤਾਂ ਖੇਤ ਚੱਲਾਂ।
ਉਹ ਖੇਤ ਕੀ ਕਰੇਗਾ ਮਿੰਦੇ, ਤੂੰ ਬਿਮਾਰ ਹੋਇਆ ਪਿਆ। ਆਥਣ ਦੇ ਚਾਰ ਵਜੇ ਪਏ ਨੇ, ਚਾਰ ਪੰਜ ਵੱਜ ਗਏ, ਹੁਣ ਤੂੰ ਖੇਤ ਕਿੱਧਰ ਜਾਵੇਂਗਾ? ਇੱਥੇ ਜਾ ਕੇ ਪੈ ਜਾ।
ਨਾ ਕੋਈ ਨਹੀਂ, ਮੈਂ ਤਾਂ ਜਾਊਂਗਾ ਬਾਪੂ।
ਉਹ ਕੀ ਕਰੇਗਾ ਯਾਰ ਤੂੰ?
ਨਾ ਮੈਂ ਜਾਊਂਗਾ। ਉਹ ਬੈਠਾ ਤਾਇਆ, ਮੈਨੂੰ ਲੱਗਦਾ ਦਾਰੂ ਪੀ ਜਾਂਦਾ ਵਾ। ਨਾਲੇ ਤਾਂ ਯਾਰ ਰਾਤ ਨੂੰ ਡਰ ਜਾ ਲੱਗੀ ਜਾਂਦਾ ਰਹਿੰਦਾ, ਨਾਲੇ ਟੈਨਸ਼ਨ ਹੋਈ ਜਾਂਦੀ। ਚੱਲ ਦਾਰੂ ਪੀਣੀ ਤਾਏ ਕੋਲ ਚੱਲ ਕੇ। ਕਿਵੇਂ ਤਾਇਆ?
ਠੀਕ ਹੈ, ਕਿੱਧਰ ਫਿਰਦਾ ਮੰਨ ਗਿਆ?
ਖੇਤ ਆਇਆ ਸੀਗਾ ਮੈਨੂੰ।
ਉਹ ਠੀਕ ਹੈ ਫਿਰ।
ਹਾਂ ਤਾਇਆ, ਦਾਰੂ ਵੀ ਪਿਆ ਦੇ ਮੈਨੂੰ।
ਤੈਨੂੰ ਦਾਰੂ?
ਹੂੰ।
ਤੇਰੀ ਉਮਰ ਹੈ ਕੋਈ ਦਾਰੂ ਵਾਲੀ? ਅਸੀਂ ਕੀ ਕੱਢ ਲਿਆ ਚੋਂ? ਹੋਰ ਬਥੇਰੀਆਂ ਚੀਜ਼ਾਂ ਤੁਹਾਡੇ ਖਾਣ ਵਾਸਤੇ, ਦਾਰੂ ਜੀ ਕੁਛ ਨਹੀਂ ਰੱਖਿਆ ਸ਼ੇਰਾ। ਲੈ ਜਾ, ਆ ਜਾ। ਹੋਰ ਖਾ ਵੀ ਲੈ, ਦੁੱਧ ਖਾ, ਘਿਓ ਖਾ। ਮਾਮਲਾ ਜਵਾਨੀ ਚੋਂ ਕਿਸੇ ਨੇ ਕੁਛ ਨਹੀਂ ਕੱਢਿਆ।
ਠੀਕ ਹੈ।
ਅਸੀਂ ਧੱਕੇ ਖਾਂਦੇ ਆ, ਪੀ ਜਾਂਦੇ ਹਾਂ ਸਰੀਰ ਗਾਲ ਲਏ, ਕੁਛ ਬਣ ਜਾਏਗਾ। ਤੇਰੀ ਉਮਰ ਤਾਂ ਖੇਡਣ ਦੀ ਹੈ, ਪੜਨ ਦੀ ਹੈ, ਇਹ 'ਚ ਕੁਛ ਨਹੀਂ। ਦੁੱਧ ਘਿਓ ਖਾਇਆ ਕਰ, ਮਾਮਲਾ ਜਵਾਨੀ 'ਚ ਸਮਝਦੀ ਹੈ। ਉਹ ਦੇਖ ਲੈ ਕਿੰਨੇ ਬੁਰੇ ਹਾਲ ਆ ਰਹੇ ਉਹਨਾਂ ਦੇ। ਚਿੱਟੇ ਨੇ ਘਰ ਖਰਾਬ ਕਰਤਾ ਐਡਾ ਵੱਡਾ। ਤਿਆਰੀ ਬਣ ਦਿਖਾ, ਇਹਦੇ ਕਦੋਂ ਮਰਜ਼ੀ ਪੀ ਲਈ। ਤੇ ਤੂੰ ਫਿਰ ਬੈਠ ਇੱਥੇ, ਮੈਂ ਆਉਣਾ। ਮਸ਼ੀਨ ਦਾ ਪਤਾ ਲੈ ਲਾਂ। ਆ ਦੋ ਕਿੱਲੇ ਤਾਂ ਚੜੀ ਜਾਂਦੇ ਆ, ਕੀ ਆ ਵੜਦੇ ਨਾ।
ਠੀਕ ਹੈ ਤਾਇਆ।
ਹੋਰ ਹੋਰ ਇਹਦਾ ਹੱਥ ਨਾ ਤਾਂ ਬਣਾ ਲਈਏ ਦੋ।
ਚੱਲ ਯਾਰ ਤਾਇਆ ਤਾਂ ਗਿਆ ਵਾ, ਊਂ ਤਾਂ ਉਹਨੇ ਪਿਆਉਣੀ ਨਹੀਂ ਹੈਗੀ, ਅਸੀਂ ਪੀ ਲੈਂਦੇ, ਪੈਗ ਲਾ ਲੈਂਦੇ ਹੈਗੇ, ਨਾਲੇ ਟੈਨਸ਼ਨ ਦੀ ਦੂਰ ਹੋ ਜਾਊਗੀ।
ਹੈ ਓਏ ਆ ਕਿਹੜਾ ਪੀ ਗਿਆ? ਜਵਾਕ ਜੇ ਨੇ ਕਰਤਾ ਲੱਗਦਾ ਕੰਮ। ਉਹ ਬਿੰਦੇ, ਉਹ ਬਿੰਦੇ, ਤੈਨੂੰ ਕੀ ਦੁੱਖਾ ਹੋਇਆ? ਪੀ ਗਿਆ ਸਾਰੀ?
ਕੁਛ ਨਹੀਂ ਤਾਇਆ,
ਗੱਲ ਦੱਸ ਮੈਨੂੰ।
ਕੁਛ ਨਹੀਂ ਯਾਰ, ਉਹ ਕੁੜੀ ਛੇੜੀ ਗਈ ਸੀ ਯਾਰ ਵਾਹਵਾ ਦਿਨ ਪਹਿਲਾਂ। ਹੁਣ ਐਂ ਡਰ ਜਿਹਾ ਲੱਗਦਾ ਰਹਿੰਦਾ ਯਾਰ, ਕਿਤੇ ਘਰਦਿਆਂ ਨੂੰ ਨਾ ਦੱਸ ਦੇਵੇ, ਉਹਦੇ ਭਾਈ ਨਾ ਵੜ ਦੇਣ ਯਾਰ ਮੈਨੂੰ।
ਘਰਦਿਆਂ ਨੂੰ ਕੰਮ ਹੀ ਦੱਸਣ ਵਾਲੇ ਕਰਦੇ ਹੋ। ਕਿਹਦੀ ਕੁੜੀ ਛੇੜਿਆ ਆ? ਚੱਲ ਹੈਗੇ ਆ ਹੱਲ, ਕੋਈ ਨਾ, ਮੈਂ ਤਾਂ ਕਰੂੰਗਾ ਸੱਜਾ ਖੱਬਾ। ਕੱਢਿਆ ਕੁਛ ਨਹੀਂ ਇਹ ਕੰਮਾਂ ਚੋਂ ਕਿਸੇ ਨੇ। ਕੱਟ ਦੇ। ਚੱਲ ਕੋਈ ਨਾ, ਕਰਨ ਵਾਲਾ ਤਾਂ ਕਰਤਾ, ਅੱਗੇ ਤੋਂ ਸਿਆਣਾ ਬਣ ਜਾ।
ਠੀਕ ਹੈ ਤਾਇਆ,
ਇਹਦਾ ਕਰਦਾ ਕੋਈ ਨਾ ਮੈਂ ਹੱਲ, ਬੰਦਿਆਂ ਤੇ ਹੁੰਦੀਆਂ ਗਲਤੀਆਂ ਤਾਂ, ਪਰ ਕੱਢਿਆ ਕਿਸੇ ਨੇ ਕੁਛ ਨਹੀਂ ਇਹ ਚੋਂ, ਸਿਆਣਾ ਬਣ ਕੇ ਰਿਹਾ ਕਰ।
ਠੀਕ ਹੈ, ਠੀਕ ਹੈ।
ਕੋਈ ਨਾ ਕਰੂੰ ਮੈਂ ਹੱਲ ਫਿਰ ਇਹਦਾ, ਕੋਈ ਨਾ।
ਠੀਕ ਕਰ ਦਈਏ, ਟਾਈਮ ਬਹੁਤ ਹੋ ਗਿਆ। ਤਾਂ ਜਵਾਕ ਜਾਂ ਬਿਮਾਰ ਰਹਿੰਦਾ, ਨਾ ਤਾਂ ਉਹ ਕੰਮ ਦਾ ਨਾ ਕਾਜ ਦਾ।
ਆ ਵੀ ਲੋਟ ਹੋ ਗਿਆ, Vannj ਵੀ ਘਰੀ ਫਿਰਦਾ ਅੱਜ। ਹੋਰ Vannj ਠੀਕ ਹੈ?
ਓਏ ਆ ਵੀ ਪੰਮੇ,
ਹੋ ਠੀਕ ਹੈ?
ਠੀਕ ਆ, ਵਧੀਆ।
ਉਹ ਬਾਲ ਬੱਚੇ ਲੋਟ ਰਹਿੰਦੇ ਆ?
ਠੀਕ ਆ, ਵਧੀਆ, ਤੂੰ ਦੱਸ।
ਠੀਕ ਹੈ, ਆ ਜਾ ਫਿਰ, ਸੁਣਾਵਾਂ ਤੈਨੂੰ ਕੋਈ ਗੱਲਬਾਤ, ਬਹਿ ਜਾ।
ਗੱਲਬਾਤ ਕਾਹਦੀ ਸੁਣਾਵੇਂਗਾ?
ਓਏ ਹੁੰਦੀ ਹੈ ਕੋਈ, ਆ ਜਾ ਤੈਨੂੰ ਦੱਸਾਂ ਜ਼ਰੂਰੀ ਗੱਲ ਆ।
ਚੱਲ ਹੋਰ ਫਿਰ ਸੁਣਾ ਪੰਮੇ, ਕੀ ਕਹਿੰਦਾ ਸੀ? ਜ਼ਰੂਰੀ ਗੱਲ ਕਿਹੜੀ ਕਹਿੰਦਾ ਸੀ?
ਮੈਂ ਤਾਂ ਉਹੀ ਮਹਾ ਜਵਾਕ ਜੇ ਲਈ। ਠੀਕ ਹੈ, ਹੁਣ ਲੋਟ ਰਿਹਾ ਮੁੰਡਾ ਢਿੱਲਾ ਸੀ?
ਮੁੰਡਾ ਤਾਂ ਯਾਰ ਹਲੇ ਠੀਕ ਨਹੀਂ, ਉਵੇਂ ਜੀ ਆ, ਟੈਨਸ਼ਨ ਜੀ ਮੰਨੀ ਖੜਿਆ।
ਠੀਕ ਤਾਂ ਹੋ ਜੂ। ਤੈਨੂੰ ਮੈਂ ਗੱਲ ਹੋਰ ਦੱਸਦਾ,
ਹਾਂ,
ਘਰੇ ਲੜੀ ਤਾਂ ਹੈ ਨਾ, ਜਵਾਕਾਂ ਦੀ ਉਮਰ ਹੁੰਦੀ ਆ, ਹੋ ਜਾਂਦਾ ਹੈ ਵੀ ਗੱਡਾ।
ਅੱਛਾ ਅੱਛਾ
ਉਹ ਉਹਨੇ ਤਾਂ ਮੈਨੂੰ ਦੱਸਦਾ ਸੀ ਕਿਤੇ ਹੋਰ ਵਹਿਬਤ ਕਰਤੀ।
ਅੱਛਾ ਯਾਰ,
ਹੋਰ ਉਹ ਕਿਸੇ ਦੀ ਕੁੜੀ ਕਾੜੀ ਨੂੰ ਕਹਿ ਬੈਠਾ ਕੁਛ, ਤਾਂ ਉਸੇ ਗੱਲ ਦੀ ਤੈਅ ਬੈਠੀ ਵੀ ਆ ਉਹਦੇ।
ਅੱਛਾ।
ਹੁਣ ਡਰਦਾਗਾ
ਠੀਕ ਆ।
ਵੀ ਉਹ ਨਾ ਲਪੇਟਦੇ ਆ ਲੈ।
ਉਹ ਤਾਂ ਯਾਰ ਉਹਨੇ ਗਲਤੀ ਪੁੱਠਾ ਹੀ ਵਾਲਾ ਕੰਮ ਕਰਤਾ।
ਕੰਮ ਤਾਂ ਪੁੱਠੇ ਹੀ ਐ। ਚੰਗਾ ਬੋਲੀ ਨਾ ਘਰੇ, ਪਿਆਰ ਨਾਲ ਸਮਝਾ ਦੀ, ਨਾਲੇ ਉਧਰ ਮਾੜਾ ਮੋਟਾ ਸੁਨੇਹਾ ਭੇਜ ਦੇ ਬੰਦੇ ਬੁੜੀ ਨੂੰ।
ਹਾਂ।
ਕੁਛ ਨਹੀਂ ਉਹਨਾਂ ਦਾ, ਜਵਾਕਾਂ ਤੋਂ ਹੋ ਜਾਂਦੀਆਂ ਗਲਤੀਆਂ ਤਾਂ।
ਚੱਲ ਕੋਈ ਨਾ, ਫਿਰ ਗੱਲ ਆ ਸੀ ਵਿੱਚੋਂ।
ਗੱਲ ਤਾਂ ਆਹੀ ਐ, ਤਾਂ ਤਾਂ ਡਰਦੀ ਨਹੀਂ ਖਾਂਦਾ ਪੀਂਦਾ ਕੁਛ।
ਤਾਂ ਹੀ ਮਹੀਨਾ ਹੋ ਗਿਆ ਟੈਨਸ਼ਨ ਜੀ ਮੰਨੀ ਜਾਂਦਾ ਸੀ।
ਮੈਂ ਤੈਨੂੰ ਦੱਸਦਾ, ਉਹ ਤਾਂ ਅੰਦਰੋਂ ਅੰਦਰ ਹੀ ਡਰੀ ਜਾਂਦਾ, ਤੈਅ ਹੋ ਗਈ ਬਸ ਗੱਲ ਬਹਿ ਗਈ ਲਾਲ।
ਉਹਨੂੰ ਖੇਤ ਗਿਆ ਸੀਗਾ ਯਾਰ।
ਖੇਤ ਤਾਂ ਗਿਆ ਸੀਗਾ।
ਹਾਂ, ਖੇਤੋਂ ਤੇਰੇ ਨਾਲ ਆ ਗਿਆ?
ਖੇਤ ਆ ਗਿਆ, ਆ ਗਿਆ, ਹਾਂ, ਖੇਤ ਹੀ ਫੁੱਟਿਆ ਸੀ ਉੱਥੇ।
ਅੱਛਾ, ਹਾਂ ਹਾਂ, ਉਹਦਾ ਦਿਮਾਗ ਦਾ ਵੀ ਕੰਮ ਘੱਟ ਹੀ ਕਰਦਾ ਸੀ, ਤੂੰ ਨਾਲ ਲੈ ਆਉਂਦਾ ਖੇਤੋਂ।
ਖੇਤੋਂ ਤਾਂ ਆ ਗਿਆ, ਨਾਲੇ ਮੇਰੇ ਕੋਲ ਤਾਂ ਪੈਗ ਪਿਆ ਸੀ, ਉਹ ਮਾਰ ਗਿਆ।
ਅੱਛਾ ਯਾਰ।
ਮੈਂ ਤਾਂ ਫੇਰ ਦੱਸਿਆ, ਉਹ ਕਿੱਥੇ ਦੱਸਦਾ ਸੀ।
ਠੀਕ ਆ। ਉਹ ਚੱਲ ਤੇਰੇ ਕੋਲ ਫੁੱਟ ਤਾਂ ਪਿਆ, ਬਿਮਾਰੀ ਦਾ ਪਤਾ ਤਾਂ ਲੱਗਿਆ।
ਫੁੱਟ ਪਿਆ ਬਸ, ਪੀਤੀ ਖਾਧੀ ਸੀ, ਫੁੱਟ ਪਿਆ। ਬਿਮਾਰੀ ਦਾ ਪਤਾ ਲੱਗ ਗਿਆ ਜਿਹੜੀ ਗੱਲ ਆ, ਹਾਂ।
ਚੱਲ ਕੋਈ ਨਾ, ਮੈਂ ਤਾਂ ਕੁਛ ਨਹੀਂ ਕਹਿਣਾ, ਮੈਂ ਤਾਂ ਉਹਨੂੰ ਸਮਝਾ ਦੂੰ ਵੀ ਗਾਹਾਂ ਤੂੰ ਇਹੋ ਜਿਹਾ ਕੰਮ ਨਾ ਕਰੀ।
ਤੇ ਹਾਂ, ਜਵਾਕ ਦੀ ਮਾਂ ਭੇਜ ਦੇ ਉਧਰ ਜਾ ਆਉਣਾ ਜਾ।
ਚੱਲ ਉਹਦੀ ਮੈਂ ਉਹਦੀ ਬੇਬੇ ਨੂੰ ਭੇਜ ਦੂੰ, ਉਹਦੀ ਮਾਂ ਨੂੰ ਕਹੂੰਗਾ ਵੀ ਉਹਨਾਂ ਦੇ ਜਾ ਕੇ ਆ ਭਾਈ, ਵੀ ਚੱਲ ਸਾਡੇ ਜਵਾਕ ਤੋਂ ਗਲਤੀ ਹੋ ਗਈ, ਮਾਫ ਹਾਂ ਮਾਫੀ ਮੰਗ ਲਾਂਗੇ ਅਸੀਂ।
ਹੋ ਗਈ ਗਲਤੀ, ਹਾਂ। ਆਹੀ ਗੱਲ ਹੈ ਬਸ, ਠੀਕ ਹੈ।
ਹਾਂ, ਚੱਲ ਤੇਰਾ ਧੰਨਵਾਦ ਯਾਰ ਤੂੰ ਬਾਈ, ਧੰਨਵਾਦ ਤੂੰ।
ਕੁਛ ਨਹੀਂ ਹੁੰਦਾ ਹੁੰਦਾ, ਹਾਂ, ਉਹਦੇ ਨਾਲ ਨਾ ਲੜੀ ਜਵਾਕ ਨਾ।
ਨਾ ਨਾ, ਮੈਂ ਨਹੀਂ ਲੜਦਾ, ਮੈਂ ਨਹੀਂ ਲੜਦਾ, ਮੈਂ ਨਹੀਂ ਲੜਦਾ।
ਹਾਂ, ਹੋ ਜੂ ਠੀਕ, ਕੋਈ ਨਾ।
ਧੰਨਵਾਦ ਤੇਰੇ ਯਾਰ ਬਾਈ, ਜਿਉਂਦਾ ਰਹੇ ਤੂੰ, ਸਾਡਾ ਮਸਲਾ ਹੱਲ ਕਰਤਾ। ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ ਵੀ ਕੀ ਹੋਈ ਜਾਂਦਾਗਾ।
ਭਾਈ ਭਾਈ ਦੇ ਕੰਮ ਆਉਂਦਾ, ਮੈਂ ਤਾਂ ਆਪ ਪਹਿਲਾਂ ਮੰਝ ਲੜੂ ਜਵਾਕ ਨਾਲ।
ਹੋਰ।
ਚੱਲ ਪਿਆਰ ਨਾਲ ਸਮਝਾ ਦੀ ਜਵਾਕਾਂ ਨੂੰ, ਕਹਦੇ ਮਾੜਾ ਜਿਹਾ ਅੰਦਰ ਜਾ ਆਉਣਗੇ।
ਨਾ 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 ਨਾ, ਕੋਈ ਨਾ, ਕੋਈ ਨਾ ਬਾਈ, ਕੋਈ ਨਾ, ਕੋਈ ਨਾ, ਤੇਰਾ ਧੰਨਵਾਦ ਯਾਰ।
ਹਾਂ।
ਹਾਂ, ਠੀਕ ਆ ਫਿਰ ਪੰਮੇ।
ਠੀਕ ਹੈ ਜੀ।
ਨਾ ਯਾਰ, ਮੈਂ ਵੀ ਸੰਨੀ ਕਰ ਦਾਂਗਾ।
ਵਾਹ ਬਸ ਸੰਨੀ, ਹੋਰ ਚੱਲਦੇ ਆ।
ਉਹ ਚਾਹ ਬਣਾ ਲੈਂਦੇ।
ਬਸ ਬਸ ਪੀਤੀ ਆ ਜ਼ਿਆਦਾ, ਮੈਂ ਤਾਂ ਆਹੀ ਦੱਸਣ ਆ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਜਵਾਕ ਢਿੱਲਾ ਰਹਿੰਦਾ।
ਚੱਲ ਧੰਨਵਾਦ ਬਾਈ ਤੇਰੇ। ਕਿੱਧਰ ਗਈ ਭਿੰਦੇ ਦੀ ਮਾਂ?
ਆ ਬੈਠੀ ਆ ਬੇਬੇ ਕੋਲੇ, ਆ ਜਾਓ, ਬਹਿ ਜਾਓ।
ਅੱਛਾ, ਉਹ ਤਾਂ ਗੱਲ ਤਾਂ ਕੋਈ ਹੋਰ ਹੀ ਨਿਕਲੀ ਆ ਭਿੰਦੇ ਦੀ।
ਕੀ ਹੋ ਗਿਆ?
ਉਹ ਕਿਸੇ ਦੀ ਕੁੜੀ ਛੇੜਤੀ ਭਿੰਦੇ ਨੇ
ਤੇ ਫੇਰ?
ਤੇ ਗਲਤ ਹੋ ਗਿਆ ਕੰਮ, ਤਾਂ ਹੀ ਡਰਦਾ ਉਹ ਉਹਦੇ ਦਾ ਐਂ ਕਰੀ ਜਾਂਦਾਗਾ।
ਅੱਛਾ, ਕੀ?
ਆਪਾਂ ਨੂੰ ਐ ਸੀ ਵੀ ਇਹਨੂੰ ਪਤਾ ਨਹੀਂ ਕੀ ਹੋਇਆਗਾ।
ਹਾਂ, ਤਾਂ ਹੀ ਟੈਨਸ਼ਨ ਚ ਹੋ ਰਿਹਾ ਸੀ ਹਨਾ।
ਹਾਂ, ਹੁਣ ਤਾਂ ਤੂੰ ਐਂ ਕਰ, ਉਹਨਾਂ ਦੇ ਕੁੜੀ ਵਾਲਿਆਂ ਦੇ ਜਾ ਕੇ ਆ, ਕੁੜੀ ਵਾਲਿਆਂ ਦੇ ਜਾ ਕੇ ਆ ਤੇ ਉਹਨਾਂ ਦੇ ਜਾ ਕੇ ਕਹੇ ਮਾਫੀ ਮੁਫੀ ਮੰਗ ਲਾ ਤੇ ਚੱਲ ਇਹ ਬ- ਬਸ ਉਹ ਤੋਂ ਬਾਅਦ ਠੀਕ ਹੋ ਜਾਊਗਾ।
ਫਿਰ ਹੁਣ ਕੀ ਮਸਲਾ ਹੋਊਗਾ? ਹੂੰ। ਅੱਛਾ। ਹਾਂ, ਚੱਲ ਫਿਰ ਮੈਂ ਦੇਖਦੀ ਜੇ।
ਇਹਨੂੰ ਆਪਾਂ ਸਮਝਾ ਦਾਂਗੇ, ਇਹਦੇ ਨਾਲ ਗੱਲਬਾਤ ਕਰ ਲੈਂਦੇ ਆ।
ਹੂੰ, ਠੀਕ ਆ, ਕੋਈ ਨੀ, ਮੈਂ ਜਾ
ਤੇ ਉਹਨੂੰ ਉਹਨੂੰ ਤੂੰ ਭਿੰਦੇ ਨੂੰ ਬੋਲ ਮਾਰ ਕਿੱਥੇ ਆਗਾ।
ਇੱਧਰ ਹੀ ਗਿਆ ਹੋਣਾ, ਚੱਲ ਮੈਂ ਦੇਖਦੀ ਆ ਕਿੱਥੇ।
ਦੇਖਣਾ ਕੀ ਆ, ਦੇਖ ਕੇ ਲਿਆ।
ਠੀਕ ਆ, ਚੰਗਾ, ਜਾਨੀ ਆ ਮੈਂ ਦੇਖ ਕੇ।
ਜਾ, ਆਜੋ ਆਜੋ, ਨੰਗਿਓ,
ਆ ਜਾ, ਤੇਰੇ ਪਿਓ ਕੋਲੇ ਆ, ਚੱਲ
ਬੈਠੋ ਉਰੇ।
ਬਿਠਾ ਇਹਨੂੰ।
ਮੈਨੂੰ ਹੁਣ ਪਤਾ ਲੱਗਿਆ ਤੈਨੂੰ ਕਿਹੜੇ ਭੂਤ ਪ੍ਰੇਤਾਂ ਦੀ ਕਸਰ ਆ।
ਇਹਦੇ ਸਮਾਰ ਕੇ ਛਿੱਤਰ ਲਾ।
ਸਿੱਧੇ ਕੰਮ ਕਰ ਲਿਆ ਕਰੋ, ਪੜ੍ਹ ਪੁੜ ਲਿਆ ਕਰੋ, ਜਾਂ ਤਾਂ ਮੋਬਾਈਲ ਆ ਤੁਹਾਡੇ ਕੋਲੇ, ਜਾਂ ਉੱਤੇ ਡੱਫ ਡੱਫ ਕਰਦੇ ਤੁਰੇ ਫਿਰਦੇ ਰਹਿੰਦੇ ਹੋ ਯਾਰ ਤੁਸੀਂ। ਭਿੰਦੇ, ਤੁਸੀਂ ਯਾਰ ਮਾੜਾ ਮੋਟਾ ਆਪਦੇ ਮਾਂ ਪਿਓ ਦੀ ਇੱਜ਼ਤ ਵੀ ਦੇਖਿਆ ਕਰੋ ਯਾਰ। ਚੱਲ ਫਿਰ ਐਂ ਕਰ, ਤੂੰ ਜਾ ਕੇ ਉਹਨਾਂ ਦੇ ਕੁੜੀ ਵਾਲਿਆਂ ਦੇ ਕਹਿ ਕੇ ਆ ਯਾਰ।
ਮੈਨੂੰ ਤਾਂ ਫਿਰ ਜਾਣ ਹੀ ਪਊਗਾ ਹੁਣ।
ਹਾਂ, ਜਾ ਕੇ ਆ।
ਜਾਨੀ।
ਗਾਹਾਂ ਤੂੰ ਨਹੀਂ ਇਹ ਕੰਨ ਫੜ, ਗਾਹਾਂ ਤੋਂ ਇਹੀ ਜੀ ਗਲਤੀ ਨਹੀਂ ਕਰਨੀ, ਠੀਕ ਆ? ਪੜਨਾਗਾ, ਠੀਕ ਆ?
ਠੀਕ।
ਚਲੋ ਠੀਕ ਆ, ਜਾ ਫਿਰ ਤੂੰ।
ਜਾਨੀ ਆ ਫਿਰ ਮੈਂ, ਜਾਣਾ ਪਊਗਾ ਮੈਨੂੰ ਤਾਂ।
ਹਾਂ।
ਸਾਡੇ ਵਾਲੇ ਜਵਾਕ ਜਿਹਨੇ ਨਾ ਕੱਢੇ ਵੀ ਤੇ ਹੁਣ ਮੈਨੂੰ ਚੁਗਣਾ ਅਗਲਿਆਂ ਦੇ। ਖੁਸ਼ੀ, ਤੇਰੀ ਮੰਮੀ ਹਰੀ ਘਰੇ ਆ ਪੁੱਤ?
ਆਇਆ ਆਂਟੀ, ਆਇਆ ਨੰਗਿਆ।
ਤੇਰੀ ਮੰਮੀ ਹਰੀ
ਹੈ ਨਹੀਂ ਆਂਟੀ ਉਹ ਤਾਂ। ਕਿਵੇਂ ਆਉਣੇ ਹੋਏ ਆਂਟੀ?
ਮੈਂ ਤਾਂ ਤੇਰੇ ਕੋਲੇ ਕੰਮ ਆਈ ਸੀ ਪੁੱਤ,
ਕੀ ਕੰਮ ਆਏ ਸੀ ਆਂਟੀ?
ਮੈਂ ਤੇਰੇ ਨਾਲ ਗੱਲ ਕਰਨ ਆਈ ਸੀਗੀ।
ਦੱਸੋ।
ਤੇਰੇ ਕੋਲ ਗੱਲ, ਤੇਰੇ ਤੇ ਸਾਡੇ ਪਿੰਡੇ 'ਚ ਕੋਈ ਗੱਲ ਹੋਈ ਸੀਗੀ?
ਹਾਂ ਆਂਟੀ, ਗੱਲ ਤਾਂ ਹੋਈ ਸੀ।
ਹੂੰ।
ਆਪਦੇ ਮੁੰਡੇ ਨੂੰ ਨਾ ਸਮਝਾ ਕੇ ਰੱਖਿਆ ਕਰੋ, ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਰਾਹ ਜਾਂਦੀਆਂ ਨੂੰ ਛੇੜਦਾ ਗਾ।
ਹੋਰ ਮੇਰੀ ਤਾਂ ਗੱਲ ਸੁਣ ਪੁੱਤ, ਚੰਗੀ ਤੂੰ ਤਾਂ ਸਿਆਣੀ ਰਹੀ, ਪੜ੍ਹੀ ਲਿਖੀ ਰਹੀ, ਕੁੜੀ ਨੇ ਜਿਹੜੀ ਨੇ ਗੱਲ ਨਹੀਂ ਕਰੀ ਕਹਾ। ਉਹ ਤਾਂ ਉਹਦੇ ਦਾ ਪਰੇਸ਼ਾਨ ਹੋ ਰਿਹਾ ਸੀ ਬਾਹਲਾ ਉਹਦੇ ਵੀ ਤੇ ਤੈਨੂੰ ਕੁਛ ਕਹਿ ਕੂ ਕੇ ਆਇਆ ਸੀਗਾ। ਉਹਨੇ ਤਾਂ ਹੁਣ ਦੱਸਿਆ ਸਾਨੂੰ ਦਾਰੂ ਪੀ ਕੇ ਘਰੇ।
ਕਿਉਂ ਐਡੀ ਛੇਤੀ ਆਂਟੀ ਪ- ਪਰੇਸ਼ਾਨ ਵੀ ਹੋ ਗਿਆ?
ਤੇ
ਉਦੋਂ ਨਹੀਂ ਪਤਾ ਸੀ ਜਦੋਂ ਉਹ ਛੇੜਖਾਨੀਆਂ ਕਰਦਾ ਸੀ?
ਤੇ ਹੋਰ ਹੁਣ ਹੁਣ ਬਥੇਰਾ ਸਮਝਾ ਕੇ ਧੀ ਬਣ ਕੇ ਹੁਣ ਤੂੰ ਗਾਹਾਂ ਨਾ ਗੱਲ ਕਰੀ, ਚੰਗਾ?
ਨਹੀਂ ਆਂਟੀ, ਲਾਂਬਾ ਤਾਂ ਮੈਂ ਤੁਹਾਡੇ ਘਰੇ ਦੇਣ ਆਉਣਾ ਸੀ ਸਗੋਂ ਦੀ, ਮੈਨੂੰ ਨਾ ਸਕੂਲ ਜਾਣ ਕਾਲਜ ਜਾਣ ਕਰਕੇ ਟਾਈਮ ਨਹੀਂ ਲੱਗਿਆ ਹੈਗਾ।
ਕੋਈ ਨੀ ਪੁੱਤ, ਹੁਣ ਮੈਂ ਆ ਗਈ ਨਾ ਨੀਵੀਂ ਹੋ ਕੇ, ਦੇਖ ਮੇਰੀ ਗੱਲ ਸੁਣ, ਤੇ ਹੁਣ ਤੂੰ ਗਾਹਾਂ ਕਿਸੇ ਕੋਲੇ ਨਾ ਗੱਲ ਕਰ, ਚੰਗਾ?
ਚੱਲ ਕੋਈ ਨਹੀਂ ਆਂਟੀ, ਮੈਂ ਤਾਂ ਨਹੀਂ ਕਰੀ ਗੱਲ, ਮੈਂ ਤਾਂ ਆਪਦਾ ਆਪਦੀ ਇੱਜ਼ਤ ਕਰਕੇ ਬੋਚ ਗਈ, ਪਰ ਤੁਸੀਂ ਅੱਜ ਤੋਂ ਬਾਅਦ ਸਮਝਾ ਕੇ ਰੱਖਿਓ ਮੁੰਡੇ ਨੂੰ, ਕਿ ਕਿਤੇ ਹੋਰ ਪੁੱਠੇ ਸਿੱਧੇ ਕੰਮਾਂ 'ਚ ਨਾ ਪੈ ਜੇ।
ਕੋਈ ਨੀ ਕੋਈ ਨੀ, ਹੁਣ ਤਾਂ ਆਪ ਹੀ ਸਮਝ ਗਿਆ ਪੁੱਤ ਉਹ ਤਾਂ। ਦੇਖ ਪੁੱਤ, ਮੇਰੇ ਪੁੱਤ ਬੰਡੇ ਦੀ ਨਾ ਮੈਂ ਮਾਫੀ ਮੰਗਦੀ ਧੀ ਬਣ ਕੇ, ਚੰਗਾ?
ਨਾ ਆਂਟੀ, ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈਗੀ, ਪਰ ਅੱਜ ਤੋਂ ਬਾਅਦ ਤੁਸੀਂ ਮੁੰਡੇ ਨੂੰ ਆਪਦੇ ਨੂੰ ਸਮਝਾ ਕੇ ਰੱਖਿਓ।
ਕੋਈ ਨੀ ਪੁੱਤ, ਚੰਗਾ ਫਿਰ ਮੈਂ ਹੁਣ ਜਾਨੀ ਆ, ਚੰਗਾ?
ਕੋਈ ਨਾ ਆਂਟੀ, ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਪੁੱਤ, ਚਾਹ ਤਾਂ ਬਸ, ਮੈਂ ਜਾਨੀ ਆ ਤੇ ਘਰੇ ਕੰਮ ਪਏ ਆ ਬਾਹਲੇ, ਚੰਗਾ?
ਠੀਕ ਆ ਆਂਟੀ, ਮਾੜੀ ਜੀ ਗੌਰ ਰੱਖਿਆ ਕਰੋ।
ਚੰਗਾ, ਕੋਈ ਗੱਲ ਨੀ।